ਸਹੀ ਤਰੀਕਾ ਕੀ ਹੈ ਜਾਣਨਾ, ਉਹਦੀ ਚੋਣ ਕਰੋ। ਹੁਣ ਕੋਈ ਕਾਲੀਆਂ ਭੇਡਾਂ ਨੇ, ਕੋਈ ਗਲਤ ਕਰ ਰਿਹਾ ਹੈ, ਸਾਨੂੰ ਅੱਜ ਦਾ ਨਹੀਂ ਪਤਾ ਲੱਗ ਰਿਹਾ ਨਾ। ਹੁਣ ਇੱਕ ਤੁਹਾਡੀ ਮੀਡੀਆ ਰਾਹੀਂ ਅਸੀਂ ਇੱਕ ਰਿਪੋਰਟ ਪੜ੍ਹੀ, ਜਿਹੜੇ ਕੱਲ੍ਹ ਪਰਸੋਂ ਮੈਂ ਆਰਟੀਕਲ ਇੱਕ ਪੜ੍ਹ ਰਿਹਾ ਸੀਗਾ ਕਿ ਇੱਕ ਲੜਕੀ ਨੇ ਆਨਲਾਈਨ, ਉਹ ਕਹਿੰਦੀ ਮੈਂ ਏਜੰਟ ਨੂੰ ਮਿਲੀ ਨਹੀਂ, ਮੈਂ ਆਨਲਾਈਨ ਫੇਸਬੁੱਕ ਤੇ ਦੇਖਿਆ, ਮੈਂ ਉਹਦੇ ਨਾਲ ਕੰਟੈਕਟ ਕੀਤਾ। ਤੁਸੀਂ ਕਿਆ ਵਿਸ਼ਵਾਸ ਕਰ ਸਕਦੇ ਹੋ ਕਿ ਇੱਕ ਬੰਦਾ 40 ਲੱਖ ਰੁਪਈਆ ਸਿਰਫ ਫੇਸਬੁੱਕ ਤੇ ਗੱਲ ਕਰਕੇ ਦੇਤਾ?
ਕਿ ਇੱਕ ਬੰਦੇ ਦੇ ਹੱਥ ਦਾ ਕੰਮ ਨਹੀਂ ਹੈਗਾ ਇਹ। ਕਿਉਂ ਉਸ ਬੰਦੇ ਨੂੰ ਕੰਟਰੀ ਏ 'ਚ ਲੈ ਕੇ ਜਾਇਆ ਗਿਆ ਜਾਂ ਕਿਉਂ ਉਸ ਕੰਟਰੀ ਬੀ 'ਚ ਲੈ ਕੇ ਜਾਇਆ ਗਿਆ? ਮੇਬੀ ਉੱਥੇ ਕੋਈ ਨੈਟਵਰਕ ਇਹਨਾਂ ਦਾ ਗਲੋਬਲ ਕੋਈ ਚੱਲ ਰਿਹਾ ਹੋਏਗਾ, ਜਿੱਥੇ ਕਰਕੇ ਜਿੱਥੇ ਮੈਨੂੰ ਲੱਗਦਾ ਕਿ ਉੱਥੇ ਦੇ ਨੈਟਵਰਕ ਦੇ ਵਿੱਚ ਜਾਂ ਉੱਥੇ ਦੇ ਵਿੱਚ ਮੈਨੂੰ ਕੋਈ ਸਕੋਪ ਹੈ, ਲੂਪ ਹੋਲ ਹੈ, ਜਿਹਨੂੰ ਮੈਂ ਐਕਸਪਲੋਇਟ ਕਰ ਸਕਦਾ। That is why ਮੈਂ ਉਹ ਰਸਤਾ ਤੇ ਉਹ ਰੂਟ ਅਖਤਿਆਰ ਕਰ ਰਿਹਾ।
ਮੇਰੀ ਗੱਲ ਸੁਣ ਲਓ।
ਨੈਕਸਸ ਤੋਂ ਬਿਨਾਂ ਇਹ ਕਿਵੇਂ ਪੋਸੀਬਲ ਹੈਗਾ, ਇਹ ਦੱਸੋ।
ਮੈਂ ਉਹਦੇ ਤੇ ਕਮੈਂਟ ਨਹੀਂ ਕਰਨਾ ਚਾਹੂੰਗਾ ਕਿ ਨੈਕਸਸ ਕੀ ਹੈਗਾ, ਕੀ ਨਹੀਂ ਹੈਗਾ, ਬਟ ਮੈਂ ਇੱਕ ਚੀਜ਼ ਤੁਹਾਨੂੰ ਇਹ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਵੀ ਮੈਂ ਨਿਊਜ਼ ਆਈਟਮਸ ਪੜ੍ਹਦਾ ਰਿਹਾ। ਨਿਊਜ਼ਪੇਪਰ ਰਿਪੋਰਟਸ ਦੇ ਵਿੱਚ ਜਿੰਨੇ ਡਿਪੋਰਟੀਜ਼ ਆਏ ਨੇ, ਉਹਨਾਂ ਨੇ ਜਿਹੜੇ ਜਿਹੜੇ ਏਜੰਟ ਦੇ ਖਿਲਾਫ FIRs ਦਰਜ ਕਰਾਈਆਂ ਨੇ, ਉਹਨਾਂ ਚੋਂ ਪੰਜਾਬ ਦੇ ਲਾਇਸੈਂਸਡ ਕੰਸਲਟੈਂਟਸ ਵਿੱਚੋਂ ਇੱਕ ਵੀ ਲਾਇਸੈਂਸ ਕੰਸਲਟੈਂਟ ਨਹੀਂ ਹੈਗਾ। ਠੀਕ ਹੈ ਨਾ? It is all outside this loop of ਸਰਕਾਰ ਐਂਡ ਲਾਇਸੈਂਸ ਕੰਸਲਟੈਂਟਸ। ਸਰਕਾਰ ਉੱਥੇ ਤੱਕ ਉਸ ਸ਼ਿਕੰਜਾ ਆਪਣਾ ਉੱਥੇ ਤੱਕ ਪਹੁੰਚਾ ਹੀ ਨਹੀਂ ਸਕੀ ਹੈ। That is the reason why we want some amendments in the Travel Professionals Act.
Sir, ਇੱਕ ਸਵਾਲ ਇਹਦੇ ਵਿੱਚ ਇਹ ਹੈ ਕਿ ਜਿੱਦਾਂ ਐਗਜ਼ਾਮਪਲ 434 ਮੋਹਾਲੀ ਦੀ ਅਸੀਂ ਗੱਲ ਕਰੀਏ, 434 ਲਾਇਸੈਂਸ ਜਿਹੜੇ ਇਮੀਗ੍ਰੇਸ਼ਨ ਆਫਿਸ ਨੇ, ਲੇਕਿਨ ਇਹ ਹੁਣ ਇਹ ਤਾਂ ਹੈ ਨਹੀਂ ਕਿ ਹੁਣ ਇਹ ਸ਼ੁਰੂਆਤ ਹੋਈ ਹੈ, ਇਹ ਤਾਂ ਪਹਿਲਾਂ ਤੋਂ ਹੀ ਚੱਲਿਆ ਆ ਰਿਹਾ ਹੈ ਡੋਂਕੀ ਸਿਸਟਮ ਜਾਂ ਇਲੀਗਲ ਤਰੀਕੇ ਦੇ ਨਾਲ। ਤਾਂ ਸਰ, ਸੌਰੀ ਟੂ ਸੇ, ਤੁਹਾਨੂੰ ਅੱਜ ਯਾਦ ਆ ਰਹੀ ਹੈ ਕਿ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਦੇ ਸਾਹਮਣੇ? ਤੁਸੀਂ ਪਹਿਲਾਂ ਵੀ ਤਾਂ ਪੁਲਿਸ ਨੂੰ, ਪ੍ਰਸ਼ਾਸਨ ਨੂੰ
ਦੇਖੋ ਸਰ,
ਅਸੀਂ ਅਸੀਂ ਸਾਡੀ
ਮੰਤਰੀਆਂ ਨੂੰ 2 ਮਿੰਟ, ਤੁਸੀਂ ਰੈਗੂਲਰ ਮੀਟਿੰਗਸ ਵੀ ਹੁੰਦੀ ਹੈ, ਤੁਹਾਡੀ ਰਿਪੋਰਟਸ ਵੀ ਜਾਂਦੀ, ਸਰ ਸੁਣੋ, ਰਿਪੋਰਟਸ ਵੀ ਤੁਹਾਡੀ ਜਾਂਦੀ ਹੈ ਲਾਇਸੈਂਸ ਵਾਲਿਆਂ ਦੀ, 434 ਦੀ ਪੂਰੀ ਲਿਸਟ ਵੈਬਸਾਈਟ ਤੇ ਵੀ ਅਵੇਲੇਬਲ ਹੈ। ਲੇਕਿਨ ਜਿਹੜੇ ਵੀ ਇਲੀਗਲ ਜਿਹੜੇ ਟਰੈਵਲ ਏਜੰਟ ਨੇ ਜਾਂ ਠੱਗ ਨੇ, ਉਹ ਲੋਕਾਂ ਨਾਲ ਤਾਂ ਲਗਾਤਾਰ ਠੱਗੀ ਕਰ ਰਹੇ। ਮੋਹਾਲੀ ਦੀ ਚਲੋ ਹੋਰ ਵੀ ਜਿਹੜੇ ਸਟੇਟ ਹੈ, ਤੁਸੀਂ ਪਹਿਲਾਂ ਇਹ ਗੱਲ ਰੱਖੀ ਹੈ ਉਹਨਾਂ ਖਿਲਾਫ ਕੋਈ ਕੰਪਲੇਂਟ
ਸਾਡੇ ਨਾ 2021 ਚ ਅਸੀਂ ਇਹ ਐਸੋਸੀਏਸ਼ਨ ਸਾਡੀ ਹੋਂਦ ਚ ਆਈ ਹੈ। 2022 ਦੇ ਵਿੱਚ we had an awareness campaign in
ADGP NRI.
ADGP NRI, ਉਦੋਂ ਮੈਡਮ ਨੀਰਜਾ ਹੁੰਦੇ ਸੀ।
ਨੀਰਜਾ ਨੀਰਜਾ।
ਉਹਨਾਂ ਨਾਲ ਮਿਲ ਕੇ ਅਸੀਂ ਇੱਕ ਅਵੇਅਰਨੈਸ ਪੋਸਟਰ ਬਣਾਇਆ, ਜਿਹੜਾ ਆਲਮੋਸਟ ਸਾਰੀਆਂ NRI police stations ਜਿਹੜੇ ਨੇ, ਉਹਨਾਂ ਤੇ ਪੋਸਟਰ ਲੱਗਿਆ ਹੋਇਆ।
ਐਸਐਸਪੀ ਆਫਿਸ ਵੀ।
ਸਰ, ਉਹਦਾ ਫਾਇਦਾ ਕੁਝ ਹੋਇਆ? ਦੇਖੋ, 2021 ਤੁਸੀਂ ਕਹਿ ਰਹੇ ਹੋ, 2022, 2022 ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਡਾਟਾ ਅਸੀਂ ਕੱਢੀਏ ਵੱਖ-ਵੱਖ ਜ਼ਿਲ੍ਹਿਆਂ ਦਾ, ਕਿੰਨੇ ਲੋਕਾਂ ਨਾਲ, ਪਤਾ ਨਹੀਂ ਕਿੰਨੇ ਲੋਕਾਂ ਨਾਲ ਤੇ ਕਰੋੜਾਂ ਦੀ ਠੱਗੀ ਜਿਹੜੀ ਹੈ ਉਹ ਸਰ ਸਾਹਮਣੇ ਆਈ ਹੈ।
ਦੇਖੋ ਸਰ, ਉਹਦੇ ਤੇ ਅਸੀਂ ਇਹ ਕਹਿਣਾ ਚਾਹਾਂਗੇ ਕਿ ਦੇਖੋ, being a citizen, being ideal citizen, being ਸਾਡੀ ਇੰਡਸਟਰੀ, ਅਸੀਂ ਇਹਨੂੰ ਸੇਵ ਕਰਨਾ ਚਾਹੁੰਦੇ ਹਾਂ।
ਜੋ ਸਾਡਾ ਫਰਜ਼ ਆ ਅਵੇਅਰਨੈਸ ਦੇਣਾ, ਅਸੀਂ ਅੱਜ ਵੀ ਅਗਰ ਇੱਥੇ ਆਏ ਹਾਂ, ਤੁਹਾਨੂੰ ਅਵੇਅਰਨੈਸ ਦੇਣ ਆਏ ਹਾਂ। ਅਸੀਂ ਮੀਡੀਆ ਨੂੰ
ਨਾਲ ਨਾਲ ਤੁਸੀਂ ਪ੍ਰਸ਼ਾਸਨ ਨੂੰ ਤਾਂ ਤੁਸੀਂ ਕਰ ਸਕਦੇ ਹੋ ਕਿ ਜੀ ਇਹ ਤਾਂ
ਦੇਖੋ,
ਲਗਾਤਾਰ ਚੱਲਦਾ ਆ ਰਿਹਾ।
ਸਾਡਾ ਨਾਮ ਬਦਨਾਮ ਕਰ ਰਹੇ।
ਸਾਡਾ ਲਗਾਤਾਰ ਚੱਲਦਾ ਆ ਰਿਹਾ।
ਅਸੀਂ ਪ੍ਰਸ਼ਾਸਨ ਨੂੰ ਵੀ ਰਿਕੁਐਸਟ ਕਰਦੇ ਹਾਂ। ਅਸੀਂ ਕਈ ਵਾਰ ਡੀਸੀ ਸਾਹਿਬ ਨੂੰ ਮਿਲੇ, ਐਸਐਸਪੀ ਸਾਹਿਬ ਨੂੰ ਮਿਲੇ। ਈਵਨ ਕਿ ਜਿਹੜਾ ਸਾਡਾ ਪੋਸਟਰ ਹੈ, ਅਗਰ ਤੁਸੀਂ ਐਸਐਸਪੀ ਆਫਿਸ ਜਾਓਗੇ, ਤੁਸੀਂ ਬਿਲਕੁਲ ਜਿੱਥੇ ਵੇਟਿੰਗ ਜ਼ੋਨ ਆ, ਤੁਸੀਂ ਉਹਦੇ ਬਾਹਰ ਪੋਸਟਰ ਦੇਖੋਗੇ।
ਉਹਦਾ ਫਾਇਦਾ ਕੀ ਹੋਇਆ?
ਦੇਖੋ, ਉਹਦਾ ਫਾਇਦਾ ਅਸੀਂ ਇਹੀ ਕਹਿ ਰਹੇ ਹਾਂ।
ਸਵਾਲ ਇਹ ਹੈ ਕਿ ਤੁਸੀਂ ਅਸਲੀ ਨੂੰ ਅਸੀਂ ਮੰਨ ਲਿਆ, ਤੁਹਾਡੇ ਨਾਂ ਤੇ ਕੋਈ ਨਕਲੀ ਮਾਲ ਵੇਚ ਰਿਹਾ,
ਤੁਸੀਂ ਤਾਂ ਭਾਜੀ ਰੌਲਾ ਪਾਓਗੇ ਨਾ।
ਬੰਦਾ ਐਸਐਸਪੀ ਆਫਿਸ, ਬੰਦਾ ਐਨਆਰਆਈ ਪੁਲਿਸ ਸਟੇਸ਼ਨ ਉਦੋਂ ਪਹੁੰਚਦਾ ਜਦੋਂ ਠੱਗਿਆ ਜਾਂਦਾ ਹੈ। ਉੱਥੇ ਤੁਹਾਡਾ ਪੋਸਟਰ ਪੜ੍ਹ ਕੇ ਉਹਨੂੰ ਕੋਈ ਫਾਇਦਾ ਨਹੀਂ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ
ਪਹਿਲਾਂ ਕਿਉਂ ਨਹੀਂ ਭਾਜੀ ਉਹ ਕੀਤਾ? ਕੁਐਸਚਨ ਸਾਡਾ ਇਹ ਹੈ ਨਾ।
ਨਹੀਂ, ਬਿਲਕੁਲ ਬਿਲਕੁਲ, ਅਸੀਂ ਇਸ ਕੁਐਸਚਨ ਨੂੰ ਆਨਸਰ ਕਰਦੇ ਹਾਂ। ਦੇਖੋ, ਅਸੀਂ ਤੁਹਾਨੂੰ ਕਹਿ ਰਹੇ ਸੀ ਅਵੇਅਰਨੈਸ ਦੇ ਮਾਧਿਅਮ ਨਾਲ। ਹੁਣ ਅੱਜ ਵੀ ਅਸੀਂ ਅਗਰ ਕਿ ਤੁਹਾਡੇ ਤੱਕ ਆਏ ਹਾਂ, ਅਪੀਲ ਲੈ ਕੇ ਆਏ ਹਾਂ, ਅਸੀਂ ਕਹਿੰਦੇ ਵੀ ਤੁਸੀਂ ਸਾਡੇ ਜਿਹੜੇ ਸਵਾਲ ਨੇ ਜਾਂ ਸਾਡੀ ਜਿਹੜਾ ਕੰਸਰਨ ਹੈ, ਸਾਡੀ ਸੋਚ ਹੈ, ਉਹ ਆਮ ਪਬਲਿਕ ਤੱਕ ਲੈ ਕੇ ਜਾਓ, ਤਾਂ ਕਿ ਜਿਹੜਾ ਤਾਂ ਜੋ ਚੀਜ਼ ਹੋ ਚੁੱਕੀ ਹੈ, ਪਾਸਟ ਨੂੰ ਤਾਂ ਅਸੀਂ ਚੇਂਜ ਨਹੀਂ ਕਰ ਸਕਦੇ। ਜੋ ਅਸੀਂ 2021 'ਚ ਵੀ ਕੋਸ਼ਿਸ਼ ਕੀਤੀ, 2025 'ਚ ਵੀ ਕਰ ਰਹੇ ਹਾਂ, ਹੋ ਸਕਦਾ 2027 'ਚ ਵੀ ਕਰੀਏ ਕੋਸ਼ਿਸ਼, ਠੀਕ ਹੈ। ਅੱਜ ਵੀ ਸਾਡੀ ਇੱਕ ਕੋਸ਼ਿਸ਼ ਹੈ ਕਿ ਅਗਰ ਤੁਸੀਂ ਜਾਣਾ ਚਾਹੁੰਦੇ ਹੋ, ਉਹਦਾ ਸਹੀ ਤਰੀਕਾ ਕੀ ਹੈ ਜਾਣਨਾ, ਉਹਦੀ ਚੋਣ ਕਰੋ। ਹੁਣ ਕੋਈ ਕਾਲੀਆਂ ਭੇਡਾਂ ਨੇ, ਕੋਈ ਗਲਤ ਕਰ ਰਿਹਾ ਹੈ, ਸਾਨੂੰ ਅੱਜ ਤਾਂ ਨਹੀਂ ਪਤਾ ਲੱਗ ਰਿਹਾ ਨਾ। ਹੁਣ ਇੱਕ ਤੁਹਾਡੀ ਮੀਡੀਆ ਰਾਹੀਂ ਅਸੀਂ ਇੱਕ ਰਿਪੋਰਟ ਪੜ੍ਹੀ, ਜਿਹੜੇ ਕੱਲ੍ਹ ਪਰਸੋਂ ਮੈਂ ਆਰਟੀਕਲ ਇੱਕ ਪੜ੍ਹ ਰਿਹਾ ਸੀਗਾ ਕਿ ਇੱਕ ਲੜਕੀ ਨੇ ਆਨਲਾਈਨ, ਉਹ ਕਹਿੰਦੀ ਮੈਂ ਏਜੰਟ ਨੂੰ ਮਿਲੀ ਨਹੀਂ, ਮੈਂ ਆਨਲਾਈਨ ਫੇਸਬੁੱਕ ਤੇ ਦੇਖਿਆ, ਮੈਂ ਉਹਦੇ ਨਾਲ ਕੰਟੈਕਟ ਕੀਤਾ। ਤੁਸੀਂ ਕਿਆ ਵਿਸ਼ਵਾਸ ਕਰ ਸਕਦੇ ਹੋ ਕਿ ਇੱਕ ਬੰਦਾ 40 ਲੱਖ ਰੁਪਈਆ ਸਿਰਫ ਫੇਸਬੁੱਕ ਤੇ ਗੱਲ ਕਰਕੇ ਦੇਤਾ?
ਨਹੀਂ ਸਰ, ਤੁਹਾਡੀ ਗੱਲ ਬਿਲਕੁਲ ਠੀਕ ਹੈ। ਤੁਸੀਂ ਪਹਿਲਾਂ ਵੀ ਕਿਹਾ ਕਿ ਜੀ ਮੇਰੇ ਕੁਲੀਗਸ ਨੇ ਵੀ ਪੁੱਛਿਆ, ਮੈਂ ਤੁਹਾਨੂੰ ਰਿਪੀਟ ਕਰ ਰਿਹਾ। ਤੁਸੀਂ ਕਿਹਾ ਜੀ ਐਕਟ ਚੇਂਜ ਹੋਣਾ ਚਾਹੀਦਾ, ਰਿਵਿਊ ਹੋਣਾ ਚਾਹੀਦਾ। Fine, good. My point is simple ਕਿ ਕੀ ਲੂਪ ਹੋਲਸ ਨੇ ਜਿਹੜੇ ਉਹ ਏਜੰਟਸ ਐਕਸਪਲੋਇਟ ਕਰ ਰਹੇ ਨੇ? ਤੁਹਾਨੂੰ ਤੇ ਪਤਾ ਹੈ ਨਾ, what are the loop
Sir, ਬੜੇ ਤਰੀਕੇ ਦੇ ਨਾਲ ਜਿਹੜੇ ਐਡਵਰਟਾਈਜ਼ਮੈਂਟ ਵੀ ਦਿੱਤੀ ਜਾਂਦੀ ਹੈ।
ਦੇਖੋ, ਮੈਂ ਦੇਖੋ, ਮੈਂ
ਅਗਰ ਤੁਸੀਂ ਲੂਪ ਹੋਲਸ ਦੱਸੋਗੇ, ਫਿਰ you are also under suspicion.
ਮੈਂ ਉਹੀ ਦੱਸ ਰਿਹਾ, ਜੋ ਐਕਟ ਦੇ ਵਿੱਚ ਸਾਨੂੰ ਲਾਇਸੈਂਸ ਮਿਲ ਗਿਆ, I am telling you, ਸਾਨੂੰ ਲਾਇਸੈਂਸ ਮਿਲ ਗਿਆ, ਲਾਇਸੈਂਸ ਨੰਬਰ ਮਿਲ ਗਿਆ। ਐਕਟ ਦੀ ਰਿਕੁਆਇਰਮੈਂਟ ਹੈਗੀ ਹੈ ਕਿ ਸਾਡੇ ਬੋਰਡ ਦੇ ਬਾਹਰ ਲਾਇਸੈਂਸ ਨੰਬਰ ਮੈਂਸ਼ਨ ਹੋਣਾ ਚਾਹੀਦਾ। ਸਾਡੀ ਕੋਈ ਐਡਵਰਟਾਈਜ਼ਮੈਂਟ ਹੈਗੀ ਆ, ਉਹਦੇ ਤੇ ਵੀ ਲਾਇਸੈਂਸ ਨੰਬਰ ਮੈਂਸ਼ਨ ਹੋਣਾ ਚਾਹੀਦਾ। ਬਟ ਜਿਹੜੇ ਇਹ ਆਪਰੇਟਰਸ ਨੇ, they are using more of a social media, ਤੇ ਉਹ ਐਕਟ ਦੇ ਵਿੱਚ ਪ੍ਰਾਵਧਾਨ ਨਹੀਂ ਹੈਗਾ ਕਿ they don't mention about a social media advertisement.
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸਰ, ਅਸੀਂ ਸਭ ਦੇ ਸਵਾਲ ਲਵਾਂਗੇ, ਸਭ ਦੇ।
ਨਾਓ ਵਾਟ ਜੋ ਮੈਂ ਕਹਿ ਰਿਹਾ ਕਿ ਸਮੇਂ ਦੀ ਨਜ਼ਾਕਤ ਹੈਗੀ ਹੈ ਕਿ ਪਹਿਲਾਂ ਜਿਹੜੇ ਆਪਰੇਟਰਸ ਨੇ, ਉਹਨਾਂ ਦਾ ਮੋਡ ਆਫ ਆਪਰੇਸ਼ਨ ਸਮਝਿਆ ਜਾਵੇ ਕਿ ਉਹ ਆਪਣੇ ਕਲਾਇੰਟ ਕਿਵੇਂ ਲੈਂਦੇ ਨੇ, ਕਿਵੇਂ ਆਪਰੇਟ ਕਰਦੇ ਨੇ। ਉਹਨੂੰ ਸਮਝ ਕੇ ਐਕਟ ਦੇ ਵਿੱਚ ਇਨਕੋਰਪੋਰੇਟ ਕੀਤਾ ਜਾਵੇ ਕਿ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਮੇਬੀ ਸੋਸ਼ਲ ਮੀਡੀਆ ਤੇ ਵੀ if required ਨਜ਼ਰ ਰੱਖੀ ਜਾਵੇ।
ਕਿ ਲੂਪ ਹੋਲਸ ਕੀ ਨੇ?
ਮੈਂ ਉਹੀ ਦੱਸ ਰਿਹਾ ਨਾ, majority of these people are operating through social media. Social media 'ਚ ਕੋਈ ਚੈੱਕ ਰੱਖਣ ਦਾ ਪ੍ਰਾਵਧਾਨ ਐਕਟ ਬੋਲਦਾ ਹੀ ਨਹੀਂ ਹੈਗਾ, ਕਿਉਂਕਿ ਉਦੋਂ ਸੋਸ਼ਲ ਮੀਡੀਆ ਇੰਨਾ ਐਕਟਿਵ ਹੀ ਨਹੀਂ ਸੀਗਾ।
ਅੱਛਾ, ਹੋਰ ਇਸ ਤੋਂ ਸਿਵਾਏ ਕੀ ਲੂਪਹੋਲਸ ਨੇ ਸਰ?
ਮੈਂ ਉਹੀ ਦੱਸ ਰਿਹਾ ਨਾ, major is we need to understand ਕਿ how these people are operating.
Sir, ਸਾਡਾ
ਕਲਾਇੰਟ ਤੋਂ ਆਪ ਮਾਰਕੀਟ ਤਾਂ ਉਹ ਵੀ ਕਰ ਰਹੇ ਨੇ ਨਾ, ਆਪਣੀ ਕਲਾਇੰਟ ਕਰ ਰਹੇ ਨੇ, maybe word to word, maybe through social media. Social media ਦੇ ਵਿੱਚ ਕੋਈ ਰੈਫਰੈਂਸ ਨਹੀਂ ਹੈਗਾ whether he has a license or not.
ਔਰ ਇੱਕ ਇਹਦੇ 'ਚ
ਪਰ ਹੁਣ ਪਿੱਛੇ ਮੋਹਾਲੀ ਦੇ ਵਿੱਚ 118 ਲਾਇਸੈਂਸ ਇੱਕ ਸਾਲ 'ਚ ਰਜਿਸਟਰ ਹੋਏ, ਜਿਹ 'ਚੋਂ 95 ਕੈਂਸਲ ਕਰ ਦਿੱਤੇ ਗਏ ਇਸੇ ਕਰਕੇ ਕਿ ਉਹਨਾਂ ਨੇ ਲੋਕਾਂ ਨਾਲ ਧੋਖਾਧੜੀ ਕੀਤੀ ਹੈ। ਫਿਰ ਲਾਇਸੈਂਸ ਵਾਲਿਆਂ
ਉਹ ਵੀ ਲਾਇਸੈਂਸ ਹੋਲਡਰ ਸੀਗੇ।
ਦੇਖੋ,
ਉਹ ਵੀ ਲਾਇਸੈਂਸ ਹੋਲਡਰ ਸੀਗੇ।
ਸਪੋਰਟ ਕਰਦੇ ਆ।
ਸਰ, ਅਸੀਂ ਜਿਹੜਾ ਬੰਦਾ ਗਲਤ ਕਰਦਾ ਹੈ, ਅਸੀਂ ਖੁਦ ਕਹਿੰਦੇ ਹਾਂ ਉਹ ਗਲਤ ਹੈ।
ਗਲਤ ਹੈ।
ਅਸੀਂ ਸਹੀ ਬੰਦੇ ਨੂੰ ਸਪੋਰਟ ਕਰਦੇ ਹਾਂ। ਔਰ ਦੂਸਰੀ ਗੱਲ, ਜਿਵੇਂ ਸਰ ਤੁਸੀਂ ਪੁੱਛ ਰਹੇ ਸੀ, ਅਸੀਂ ਇਹ ਨਹੀਂ ਕਹਿ ਰਹੇ ਕਿ ਐਕਟ ਗਲਤ ਬਣਿਆ। 2012 ਚ ਐਕਟ ਆਇਆ, 2014 ਚ ਐਕਟ ਆਇਆ, ਉਦੋਂ 3G ਚੱਲਦੀ ਸੀ, ਅੱਜ 5G ਚੱਲ ਰਹੀ ਹੈ। ਹਰ ਚੀਜ਼ 'ਚ, ਕੋਈ ਵੀ ਸੈਕਟਰ ਆ, ਉਹਦੇ 'ਚ ਅਮੈਂਡਮੈਂਟ ਜ਼ਰੂਰੀ ਨੇ। ਅਸੀਂ ਇਹ ਨਹੀਂ ਕਹਿੰਦੇ ਵੀ ਐਕਟ ਬਣਾ ਕੇ ਗਲਤੀ ਕਰ ਲਈ ਜਾਂ ਐਕਟ ਦੇ ਵਿੱਚ ਕੋਈ ਖਾਮੀਆਂ ਨੇ। ਅਸੀਂ ਕਹਿੰਦੇ ਹਾਂ ਵੀ ਉਸ ਐਕਟ ਨੂੰ ਅਮੈਂਡ ਕੀਤਾ ਜਾਵੇ, ਉਹਦੇ 'ਚ ਕੁਝ ਪੁਆਇੰਟਸ ਨੇ ਜਿਹੜੇ ਅਸੀਂ ਵੀ ਡਿਸਕਸ ਕਰ ਸਕਦੇ ਹਾਂ। ਜਦੋਂ ਦੋ ਦਿਮਾਗ ਮਾਈਂਡ ਟੈਕ ਬੈਠਦੇ ਨੇ, ਵਿੱਚੋਂ ਕੁਝ ਨਾ ਕੁਝ ਨਿਕਲਦਾ।
ਸਰ, 2022 ਤੋਂ ਲੈ ਕੇ ਤੁਸੀਂ ਕਹਿ ਰਹੇ ਹੋ 2021 ਚ, ਤੁਸੀਂ 2022 ਤੋਂ ਸ਼ੁਰੂਆਤ ਕੀਤੀ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਟਾਈਮ ਹੈ। ਜਿਹੜੇ ਵੀ ਇਲੀਗਲ ਟਰੈਵਲ ਏਜੰਟ ਨੇ, ਠੱਗ ਨੇ, ਉਹ ਸੋਸ਼ਲ ਮੀਡੀਆ ਦੇ ਰਾਹੀਂ ਲੋਕਾਂ ਨੂੰ ਬੇਵਕੂਫ ਬਣਾਉਂਦੇ। ਤੁਸੀਂ ਇਹਦੇ ਵਿੱਚ ਕੁਝ ਕੀਤਾ ਅਜੇ ਤੱਕ ਸਰ, ਇਹ ਦੱਸੋ।
ਸਰ,
ਦੇਖੋ, ਇਹ ਤਾਂ ਪੁਲਿਸ ਪ੍ਰਸ਼ਾਸਨ ਦਾ ਕੰਮ ਹੈ ਨਾ।
ਪੁਲਿਸ ਪ੍ਰਸ਼ਾਸਨ ਨੂੰ ਤਾਂ ਸਰ ਤੁਸੀਂ ਦੱਸੋਗੇ ਨਾ, ਪੁਲਿਸ ਪ੍ਰਸ਼ਾਸਨ ਨੂੰ ਤਾਂ ਤੁਸੀਂ ਦੱਸੋਗੇ ਨਾ।
ਸਾਡਾ
ਮੈਂ ਆਪਣੇ ਕੁਲੀਗ ਦਾ, ਆਪਣੇ ਕੁਲੀਗ ਦਾ, ਤੁਸੀਂ ਨੀਰਜਾ ਨੂੰ, ਮੇਰੇ ਏਡੀਜੀਪੀ ਐਨਆਰਆਈ ਪ੍ਰਵੀਨ ਸਿਨਹਾ ਨੇ, ਤੁਸੀਂ ਕਹਿ ਕੇ ਇਹਦੇ ਪ੍ਰੂਫ, ਤੁਸੀਂ ਕੋਈ ਰੈਪਰੈਜ਼ੈਂਟੇਸ਼ਨ ਦਿੱਤੀ ਉਹਨਾਂ ਨੂੰ ਜਾ ਕੇ ਕਿ ਜੀ ਇਹ ਪ੍ਰੋਬਲਮ ਹੈ?
ਸਰ, ਹੁਣ ਦੇਖੋ।
ਹਾਂ, ਦੱਸੀਆਂ ਨੇ ਵੀ ਜਦੋਂ ਜਦੋਂ ਸਾਡੇ ਧਿਆਨ ਚ ਆਉਂਦੀਆਂ ਨੇ, ਸੁਣੋ ਮੇਰੀ ਗੱਲ, ਜਦੋਂ ਜਦੋਂ ਸਾਡੇ ਧਿਆਨ ਚ ਆਉਂਦੀਆਂ ਨੇ ਇਹ ਗੱਲਾਂ, ਇਹ ਚੀਜ਼ਾਂ ਜਿਹੜੀਆਂ ਨੇ, ਪੁਲਿਸ ਪ੍ਰਸ਼ਾਸਨ ਨੂੰ ਅਸੀਂ ਨਾਮ ਵੀ ਦਿੱਤੇ ਨੇ, ਨੰਬਰ ਵੀ ਦਿੱਤੇ ਨੇ, ਸਾਰੇ ਕੰਟੈਕਟ ਵੀ ਦਿੱਤੇ ਨੇ। ਐਦਾਂ ਦੀ ਗੱਲ ਨਹੀਂ ਹੈਗੀ।
ਅੱਛਾ, ਹੁਣ ਉਸੇ ਗੱਲ ਤੇ ਮੈਂ ਆ ਰਿਹਾ। ਤੁਹਾਡੇ ਮੁਤਾਬਕ, ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕਰ ਰਿਹਾ ਸੀ, ਆਪਣੇ ਜਿਹੜੇ ਇੱਥੇ ਅੰਡਰ ਪੰਜਾਬ ਜਿਹੜਾ 2012 ਵਾਲਾ ਆਪਣਾ ਐਕਟ ਹੈਗਾ, ਉਹਦੇ ਵਿੱਚ ਤਕਰੀਬਨ 6000 ਰਜਿਸਟਰਡ ਨੇ। ਜਿਹੜਾ ਆਪਣਾ ਗਵਰਨਮੈਂਟ ਆਫ ਇੰਡੀਆ ਤੋਂ 250 registered agents, they are legal, we agree. ਹੁਣ ਮੈਂ ਤੁਹਾਨੂੰ ਉਹੀ ਪੁੱਛਣਾ ਕਿ ਤੁਸੀਂ ਉਹਨਾਂ ਦੇ ਨਾਂ ਦਿੱਤੇ, ਨੰਬਰ ਵੀ ਦਿੱਤੇ, ਤੁਹਾਡੇ ਮੁਤਾਬਕ ਪੰਜਾਬ ਦੇ ਵਿੱਚ ਅਨਰਜਿਸਟਰਡ ਏਜੰਟਸ ਕਿੰਨੇ ਹੋਣਗੇ? ਤੁਹਾਨੂੰ ਫਿਰ ਵੀ ਕੋਈ ਅੰਦਾਜ਼ਾ ਤਾਂ ਹੋਏਗਾ ਹੀ ਨਾ।
ਦੇਖੋ ਸਰ,
ਦੇਖੋ, ਹਰ ਬੰਦਾ ਆਪਣੇ ਮੋਡਸ ਆਫ ਆਪਰੇਸ਼ਨ ਨਾਲ ਆਪਣਾ ਆਪਣਾ ਕੰਮ ਕਰ ਰਿਹਾ। ਹੁਣ ਸਾਡੇ ਕੋਲ ਦੋ ਚੀਜ਼ਾਂ ਨੇ, ਜਾਂ ਤਾਂ ਅਸੀਂ ਕੰਮ ਛੱਡ ਕੇ ਉਹਨਾਂ ਨੂੰ ਲੱਭਦੇ ਫਿਰੀਏ।
ਮੈਂ ਨਹੀਂ ਕਹਿੰਦਾ, ਪਰ ਤੁਹਾਨੂੰ ਅੰਦਾਜ਼ਾ ਹੁੰਦਾ ਨਾ ਕਿਸੇ ਨੂੰ।
ਨਹੀਂ, ਦੇਖੋ ਸਰ, ਸਾਨੂੰ ਇਸ ਚੀਜ਼
ਤੁਹਾਡੀ ਐਸੋਸੀਏਸ਼ਨ ਕੀ ਕੰਮ ਕਰਦਾ, ਤੁਹਾਡਾ ਵਰਕਿੰਗ ਪ੍ਰੋਸੈਸ ਕੀ ਹੈ? ਫਿਰ ਐਸੋਸੀਏਸ਼ਨ ਬਣਾਉਣ ਦਾ ਮਕਸਦ ਕੀ ਹੈ, ਤੁਸੀਂ ਦੱਸੋ। ਜੇ ਤੁਸੀਂ ਇਹ ਨਹੀਂ ਕਰ ਸਕਦੇ, ਤੁਸੀਂ ਕਹਿੰਦੇ ਸਾਡਾ ਕੰਮ ਨਹੀਂ, ਫਿਰ ਕਿਉਂ ਐਸੋਸੀਏਸ਼ਨ ਬਣਾਈ ਹੈ?
ਜਾਂ ਤੁਸੀਂ ਸੀਐਮ ਨੂੰ ਕੋਈ ਆਪਣੇ ਸੁਝਾਅ ਭੇਜੇ?
ਕੋਈ ਸੁਝਾਅ
ਹਾਂ, ਭੇਜੇ ਨੇ। ਅਸੀਂ ਸੀਐਮ ਸਾਹਿਬ ਨੂੰ ਵੀ ਲੈਟਰਸ ਲਿਖੀਆਂ ਨੇ, ਅਸੀਂ ਆਪਣੇ ਹੋਮ ਸੈਕਟਰੀ ਨੂੰ ਵੀ ਲੈਟਰਸ ਲਿਖੀਆਂ ਨੇ, ਡੀਸੀ ਮੈਡਮ ਨੂੰ ਵੀ ਅਸੀਂ ਕਰਦੇ ਰਹੇ ਹਾਂ।
ਸਰ, ਉਹ ਲੈਟਰਸ ਦੀ ਕਾਪੀ ਦਾ ਕੁਝ ਹੈਗਾ?
ਨਹੀਂ, ਸੌਰੀ।
ਹੁਣ ਮੈਂ ਕੈਰੀ ਨਹੀਂ ਕਰ ਰਿਹਾ, ਮੈਂ ਤੁਹਾਨੂੰ ਦੇ ਦੂੰਗਾ।
ਸਰ, ਇੱਕ
Media has failed to hit the core issue.
ਕੋਰ ਇਸ਼ੂ ਕੀ ਹੈ? ਕੀ ਇਹ ਮਸਲਾ 300, 350 ਬੰਦਿਆਂ ਦਾ ਹੈਗਾ? ਕੀ ਇਹ ਮਸਲਾ ਅੱਜ ਦਾ ਹੈਗਾ? ਤੇ what is the damage involved, what is the extent of the issue? ਅਸੀਂ ਅੱਜ ਇਸ ਤੁਹਾਡੀ ਮੀਡੀਆ ਇੰਟਰੈਕਸ਼ਨ ਰਾਹੀਂ ਕੁਝ ਉਹਨਾਂ ਇਸ਼ੂਜ਼ ਬਾਰੇ ਗੱਲ ਕਰਨਾ ਚਾਹੁੰਦੇ ਹਾਂ ਜਿਹੜੇ ਇਸ਼ੂਜ਼ ਤੇ maybe we had failed to hit the core issue. Number 1, ਜੋ ਮੀਡੀਆ 'ਚ ਰਿਪੋਰਟ ਤੁਸੀਂ ਸਭ ਤੋਂ ਜ਼ਿਆਦਾ ਹੋ ਕਿ ਕੋਈ ਬੰਦੇ 10 ਮਹੀਨਿਆਂ 'ਚ ਵਾਪਸ ਪਹੁੰਚਿਆ, ਕੋਈ ਬੰਦਾ 11 ਮਹੀਨਿਆਂ 'ਚ ਵਾਪਸ ਪਹੁੰਚਿਆ, ਕੋਈ ਬੰਦਾ ਸਾਲ 2 ਸਾਲ 'ਚ ਪਹੁੰਚਿਆ। That means over and this was not the only batch, this was not the last batch. ਜੇ ਆਪਾਂ ਬੈਕਵਰਡਸ ਇਸ ਇਸ਼ੂ ਨੂੰ ਦੇਖੀਏ, ਜਦੋਂ ਦੇ ਇਹ ਬੰਦੇ ਗਏ ਨੇ, ਜਿਹੜੇ ਬੰਦੇ ਵਾਪਸ ਆਏ ਨੇ ਪਿਛਲੇ 1 ਸਾਲ 'ਚ, ਪਿਛਲੇ 11 ਮਹੀਨਿਆਂ 'ਚ ਬਹੁਤ ਸਾਰੇ ਬੰਦੇ, ਇਹ ਤਾਂ ਉਹ ਹੀ ਬੰਦੇ ਨੇ ਜਿਹੜੇ ਵਾਪਸ ਆ ਗਏ ਨੇ। ਵੇਰੀਅਸ ਬੰਦੇ ਜਿਹੜੇ ਅਲੱਗ-ਅਲੱਗ ਸਟੇਜ ਤੇ ਕਿਤੇ ਨਾ ਕਿਤੇ ਫਸੇ ਬੈਠੇ ਹੋਣਗੇ, ਜਿਨ੍ਹਾਂ ਦਾ ਤਾਂ ਅਜੇ ਨਾਂ, ਜਿਨ੍ਹਾਂ ਦੀ ਫਿਗਰਸ ਅਜੇ ਸਾਹਮਣੇ ਆਪਣੇ ਨਹੀਂ ਆਈਆਂ। ਸੋ ਜੇ ਦੇਖਿਆ ਜਾਵੇ ਤਾਂ it is not a small issue, ਇਹਦੀ ਐਕਸਟੈਂਟ ਬਹੁਤ ਵੱਡੀ ਹੈ। ਜੇ ਨੰਬਰਸ ਦੀ ਗੱਲ ਕਰੀਏ ਤਾਂ ਨੰਬਰਸ ਆਉਣ ਵਾਲੇ ਟਾਈਮ 'ਤੇ ਜਿਵੇਂ ਜਿਵੇਂ ਹੋਏਗਾ ਜਾਂ ਹੋਏਗਾ, ਬਹੁਤ ਜ਼ਿਆਦਾ ਇਨਕਰੀਜ਼ ਹੋ ਸਕਦੇ ਆ। Maybe it will cross hundreds or maybe touch lakh. ਦੂਜੀ ਗੱਲ, ਇਹ ਉਹ ਬੰਦੇ ਨੇ ਜਿਹੜੇ ਵਾਪਸ ਆ ਗਏ 250-300 ਬੰਦੇ। There are different people ਜਿਹੜੇ ਉੱਥੇ ਬਾਰਡਰ ਕ੍ਰਾਸ ਕਰਕੇ ਮੇਬੀ ਸਜ਼ਾ ਭੁਗਤ ਕੇ ਅਮਰੀਕਾ 'ਚ ਬੈਠੇ ਹੋਣਗੇ। ਹੋ ਸਕਦਾ ਉਹਨਾਂ ਤੇ ਵੀ ਇਹਦਾ ਇੰਪੈਕਟ ਪਵੇ ਜਦੋਂ ਉਹਨਾਂ ਨੇ ਕੋਈ ਆਪਣੀ ਪਟੀਸ਼ਨ ਵਗੈਰਾ ਫਾਈਲ ਕਰਕੇ ਅਗਲਾ ਰਸਤਾ ਅਖਤਿਆਰ ਕਰ ਰਹੇ। So there must be some again significant number of people ਜਿਹੜੇ ਇਸ ਸਟੇਜ ਤੇ ਫਸੇ ਹੋਏ ਨੇ। ਸੋ ਓਵਰਆਲ ਜੇ ਇਕੋਸਿਸਟਮ ਦੀ ਗੱਲ ਕਰੀਏ ਤਾਂ ਇਹ ਜੋ ਆਪਾਂ ਨੂੰ ਨਿਊਜ਼ ਦੇ ਵਿੱਚ ਆ ਰਿਹਾ ਜਾਂ ਦਿਖ ਰਿਹਾ, ਇਹ ਮੁੱਦਾ ਜੋ ਹੈਗਾ ਉਸ ਤੋਂ ਵੀ ਕਈ ਗੁਣਾ ਜ਼ਿਆਦਾ ਵੱਡਾ ਮਸਲਾ ਆ। ਅਗਲੀ ਗੱਲ ਕਰੀਏ ਕਿ ਏਜੰਟਸ ਦੀ ਗੱਲ ਕਰੀਏ ਤਾਂ ਇੱਕ ਬੰਦਾ ਜਿਹੜਾ ਕੋਈ ਕਿਤੇ ਵੀ ਬੈਠਾ ਇੰਡੀਆ ਦੇ ਕਿਸੇ ਵੀ ਕੋਨੇ 'ਚ ਆਪਰੇਟ ਕਰ ਰਿਹਾ, ਜਿਵੇਂ ਜਿਵੇਂ ਖਬਰਾਂ ਆ ਰਹੀਆਂ ਨੇ ਕਿ ਬੰਦੇ ਕਿਵੇਂ ਉੱਥੇ ਪਹੁੰਚੇ, ਸੋ ਕੋਰ ਇਸ਼ੂ ਇਹ ਵੀ ਉੱਠਦਾ ਕਿ ਇੱਕ ਬੰਦੇ ਦੇ ਹੱਥ ਦਾ ਕੰਮ ਨਹੀਂ ਹੈਗਾ ਇਹ। ਕਿਉਂ ਉਸ ਬੰਦੇ ਨੂੰ ਕੰਟਰੀ ਏ 'ਚ ਲੈ ਕੇ ਜਾਇਆ ਗਿਆ ਜਾਂ ਕਿਉਂ ਉਸ ਕੰਟਰੀ ਬੀ 'ਚ ਲੈ ਕੇ ਜਾਇਆ ਗਿਆ? ਮੇਬੀ ਉੱਥੇ ਕੋਈ ਨੈਟਵਰਕ ਇਹਨਾਂ ਦਾ ਗਲੋਬਲ ਕੋਈ ਚੱਲ ਰਿਹਾ ਹੋਏਗਾ, ਜਿੱਥੇ ਕਰਕੇ ਜਿੱਥੇ ਮੈਨੂੰ ਲੱਗਦਾ ਕਿ ਉੱਥੇ ਦੇ ਨੈਟਵਰਕ ਦੇ ਵਿੱਚ ਜਾਂ ਉੱਥੇ ਦੇ ਵਿੱਚ ਮੈਨੂੰ ਕੋਈ ਸਕੋਪ ਹੈ, ਲੂਪ ਹੋਲ ਹੈ, ਜਿਹਨੂੰ ਮੈਂ ਐਕਸਪਲੋਇਟ ਕਰ ਸਕਦਾ। That is why ਮੈਂ ਉਹ ਰਸਤਾ ਤੇ ਉਹ ਰੂਟ ਅਖਤਿਆਰ ਕਰ ਰਿਹਾ। ਸੋ ਜੇ ਦੇਖਿਆ ਜਾਵੇ ਤਾਂ that means it's a global issue and it is a huge network and nexus. ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ। ਅਗਲਾ ਇਸ਼ੂ ਆਉਂਦਾ ਕਿ ਡੈਮੇਜ ਜੇ ਹੈਗੀ ਆ, ਡੈਮੇਜ ਦੀ ਜੇ ਗੱਲ ਕਰੀਏ 50 ਲੱਖ, 60 ਲੱਖ, ਕਿਉਂਕਿ ਜਦੋਂ ਆਪਾਂ ਦੇਖ ਰਹੇ ਹਾਂ ਕਿ ਇੰਨੇ ਬੰਦੇ ਇਨਵੋਲਵ ਨੇ ਤਾਂ ਮੇਬੀ ਜਿਹੜਾ ਕੋਰ ਬੰਦਾ ਇੱਕ ਗਰਾਊਂਡ ਲੈਵਲ ਤੋਂ ਬੰਦਾ ਚੱਕ ਕੇ ਦਿੰਦਾ, ਉਹਦੇ ਤਾਂ ਹੱਥ ਪੱਲੇ ਇੱਕ ਮੀਗਰ ਅਮਾਉਂਟ ਆਉਂਦੀ ਹੋਵੇ।
ਦੂਜੀ ਗੱਲ, ਜੇ ਡੈਮੇਜ ਦੀ ਕਰੀਏ, ਬੰਦੇ ਦੇ 50 ਲੱਖ ਗਏ, now how are these families, ਉਹਨਾਂ ਤੇ ਕੀ ਇੰਪੈਕਟ ਪਏਗਾ? ਮਸਲਾ 50 ਲੱਖ ਰੁਪਈਏ ਦਾ ਨਹੀਂ ਹੈਗਾ, 60 ਲੱਖ ਦਾ। ਇਹ ਡੈਮੇਜ, ਇਹ ਕਨਸੀਕੁਐਂਸਿਸ 50 ਲੱਖ ਦੇ ਉਸ ਫੈਮਿਲੀ ਦੀਆਂ, ਉਸ ਬੰਦੇ ਦੀਆਂ ਤਿੰਨ ਪੁਸ਼ਤਾਂ ਭੁਗਤਣਗੀਆਂ, ਉਹਦੇ ਪੇਰੈਂਟਸ, ਉਹ ਆਪ ਤੇ ਮੇਬੀ ਉਹਦੀ ਅਗਲੀ ਜਨਰੇਸ਼ਨ ਵੀ ਭੁਗਤੇਗੀ। These are the consequences. So media ਦੇ ਰਾਹੀਂ ਤੁਹਾਡੇ ਤੱਕ ਇਹ ਮੈਂ ਪਹੁੰਚਣਾ ਚਾਹ ਰਿਹਾ ਕਿ ਇਸ ਇਸ਼ੂ, ਕਿਉਂਕਿ ਅੱਜ ਤੱਕ ਜਿਹੜੀਆਂ ਫਲਾਈਟਸ ਆਈਆਂ ਨੇ ਉਹ ਇਹ ਇੰਨੀ ਅਟੈਂਸ਼ਨ ਨਹੀਂ ਲੈ ਸਕੀਆਂ। ਹੁਣ ਕਿਉਂਕਿ ਇਸ਼ੂ ਲਾਈਮਲਾਈਟ 'ਚ ਆਇਆ ਹੈ, let's project the issue in a right perspective, that how big is the issue, how many number of people are involved, how these people are going to affect each and every one in their family, maybe in the society. So this is the core issue. I request media ਨੂੰ ਕਿ ਇਸ issue the gravity of the situation, extent of the situation ਨੂੰ ਸਮਝਿਆ ਜਾਵੇ ਤੇ ਇਸ਼ੂ ਨੂੰ ਰਾਈਟ ਪਰਸਪੈਕਟਿਵ ਵਿੱਚ ਅਡਾਪਟ ਕੀਤਾ ਜਾਵੇ। ਅਗਲਾ ਇਸ਼ੂ ਆਉਂਦਾ ਕਿ okay, is there a system for agents ਜਿਹੜੇ ਆਪਰੇਟ ਕਰ ਰਹੇ ਨੇ, ਉਹ ਕੀ ਸਿਸਟਮ ਹੈਗਾ? ਆਪਾਂ ਪੰਜਾਬ ਸਰਕਾਰ ਦੀ, ਸੈਂਟਰ ਗਵਰਨਮੈਂਟ ਦੀ ਗੱਲ ਕਰੀਏ ਤਾਂ ਸੈਂਟਰ ਗਵਰਨਮੈਂਟ ਨੇ ਲੌਂਗ ਐਗੋ ਇੱਕ license system, licensing regime create ਕੀਤਾ ਸੀਗਾ। That was license was issued by Ministry of External Affairs. This license was called recruiting agent, recruiting agency. This was basically for the purpose ਕਿ ਜਿਹੜੇ ਬੰਦੇ ਓਵਰਸੀਜ਼ EMPLOYMENT ਲੈਂਦੇ ਨੇ, ਇਹ ਏਜੰਟਸ ਆਥੋਰਾਈਜ਼ਡ ਲਾਇਸੈਂਸਡ ਏਜੰਟ ਸੀਗੇ, they could get in touch with overseas companies and ਬੰਦਿਆਂ ਨੂੰ ਬਾਹਰ ਭੇਜ ਰਹੇ ਸੀ for the purpose of employment, only employment. So ਜਿਹੜਾ ਓਵਰਸੀਜ਼ ਰਿਕਰੂਟਮੈਂਟ ਲਈ ਜਿਹੜਾ ਲਾਇਸੈਂਸ ਹੈਗਾ, that is issued by External Affairs Ministry. ਮੈਂ ਇਹ ਗੱਲ ਇਸ ਕਰਕੇ ਸ਼ੇਅਰ ਕਰ ਰਿਹਾ ਕਿਉਂਕਿ ਹੁਣ ਜਦੋਂ ਸਾਰਾ ਇਸ਼ੂ ਹਾਈਲਾਈਟ ਹੈਗਾ, ਮੇਬੀ ਕਹਿ ਲਓ ਕਿ maybe lack of information, maybe misinformation, ਕਈ ਚੀਜ਼ਾਂ ਇਫੈਕਟ ਕਰਦੀਆਂ ਨੇ। ਜਿਵੇਂ ਕਿ ਕੁਝ ਦਿਨ ਪਹਿਲਾਂ ਇੱਕ ਨਿਊਜ਼ ਆਰਟੀਕਲ ਸੀਗਾ ਕਿ ਐਕਸਟਰਨਲ ਅਫੇਅਰ ਮਿਨਿਸਟਰੀ ਕਹਿੰਦੀ ਹੈ ਕਿ ਇਹ ਜਿਹੜਾ ਲਾਇਸੈਂਸ ਨੇ, ਸਿਰਫ ਅਸੀਂ ਤਾਂ ਇੰਨੇ ਹੀ ਲਾਇਸੈਂਸ ਦਿੱਤੇ ਨੇ, ਜਿਹਦੇ ਵਿੱਚੋਂ ਪੰਜਾਬ ਦੇ ਇੰਨੇ ਲਾਇਸੈਂਸ ਨੇ ਜਾਂ ਇੰਨੇ ਲਾਇਸੈਂਸ ਦੁਬਾਰਾ ਰੀਨਿਊ ਨਹੀਂ ਹੋਏ। It created N impression ਕਿ that means Punjab ਦੇ ਵਿੱਚ ਤਾਂ ਜਿੰਨੇ ਏਜੰਟ ਕੰਸਲਟੈਂਟ ਬੈਠੇ ਨੇ, ਸਾਰੇ ਇਲੀਗਲ ਨੇ। So the correct perspective is ਜਿਹੜਾ RA licence ਹੈਗਾ, that is issued by Ministry of External Affairs and it is only for the purpose of for overseas recruitment or recruitment on behalf of overseas companies. ਉਸ ਤੋਂ ਅਗਲਾ ਇੱਕ ਲਾਇਸੈਂਸ ਹੈਗਾ, ਪੰਜਾਬ ਗਵਰਨਮੈਂਟ ਨੇ ਵੀ ਇਸ ਇਸ਼ੂ ਤੇ ਅੱਗੇ ਕਾਰਵਾਈ ਕੀਤੀ। 2012 ਚ ਪਹਿਲੀ ਵਾਰੀ ਐਕਟ ਆਇਆ ਜਿਹਨੂੰ ਉਹਨਾਂ ਨੇ ਕਿਹਾ ਗਿਆ Punjab Prevention of Human Smuggling Act 2012।
2012।
ਉਹਦੇ ਵਿੱਚ ਕੁਝ ਖਾਮੀਆਂ ਪਾਈਆਂ ਗਈਆਂ। 2014 ਵਿੱਚ ਫੇਰ ਇਸ ਐਕਟ ਰਿਵਿਊ ਹੋਇਆ। ਇਸ ਐਕਟ ਨੂੰ ਨਾਂ ਦਿੱਤਾ ਗਿਆ ਪੰਜਾਬ ਟਰੈਵਲ ਪ੍ਰੋਫੈਸ਼ਨਲਸ ਰੈਗੂਲੇਸ਼ਨ ਐਕਟ। ਇਹਦੇ ਵਿੱਚ ਕੀ ਹੈਗਾ? ਦ ਲਾਇਸੈਂਸਿੰਗ ਪ੍ਰੋਸੈਸ ਹੈਗਾ, ਰੈਗੂਲੇਸ਼ਨਸ ਦਿੱਤੀਆਂ ਹੋਈਆਂ ਨੇ ਤੇ ਸਕੋਪ ਆਫ ਆਪਰੇਸ਼ਨਸ ਦਿੱਤਾ ਹੋਇਆ ਹੈਗਾ। ਇਸ ਲਾਇਸੈਂਸ ਦੇ under IELTS, consultancy, ticketing, student visa, ਇਹ ਸਾਰੇ ਅਲੱਗ-ਅਲੱਗ ਕੈਟਾਗਰੀਜ਼ ਦੇ ਲਾਇਸੈਂਸ ਪੰਜਾਬ ਗਵਰਨਮੈਂਟ ਨੇ 2014 ਦੇ ਵਿੱਚ ਇਹਨੂੰ ਰਿਵਿਊ ਕਰਕੇ ਬਣਾਇਆ। There is a set procedure. The license is issued by the respective district commissioner. It is under the Ministry of Home Affairs, Punjab Government. ਇਹਨਾਂ ਲਾਇਸੈਂਸ, ਜਿਹੜੇ ਵੀ ਆਥੋਰਾਈਜ਼ਡ ਲਾਇਸੈਂਸੀਜ਼ ਹੈਗੇ ਨੇ, ਉਹਨਾਂ ਦੀ ਲਿਸਟ ਹਰੇਕ ਡਿਸਟ੍ਰਿਕਟ ਦੀ ਵੈਬਸਾਈਟ ਤੇ ਅਵੇਲੇਬਲ ਹੈਗੀ ਆ। ਚੈੱਕ ਕੀਤਾ ਜਾ ਸਕਦਾ ਹੈ, ਵੈਰੀਫਾਈ ਕੀਤਾ ਜਾ ਸਕਦਾ ਹੈਗਾ। ਅਸੀਂ on our part as ALLIES time to time district officials ਨਾਲ ਮੀਟਿੰਗ ਕਰਕੇ ਜੋ ਵੀ ਹੈ ਦੱਸਦੇ ਰਹਿੰਦੇ ਹੈਗੇ ਆ, ਇੰਟਰੈਕਸ਼ਨ ਕਰਦੇ ਰਹਿੰਦੇ ਹੈਗੇ ਆ। ਇਸ ਲਾਇਸੈਂਸ ਦਾ, ਇਸ ਐਕਟ ਦੇ ਵਿੱਚ ਇੱਕ ਹੋਰ ਪ੍ਰੋਵੀਜ਼ਨ ਹੈਗਾ ਕਿ time to time district administration awareness camp ਵੀ ਲਗਾਏਗੀ ਲੋਕਾਂ ਦੀ ਅਵੇਅਰਨੈਸ ਲਈ ਕਿ there is a process, there is a system, there is a system of license agents. But ਅੱਜ ਦੀ ਜੇ ਹੁਣ ਆਪਾਂ ਇਸ ਦੀ ਹਾਲਾਤ ਦੀ ਗੱਲ ਕਰੀਏ, it was in 2014.
14।
ਅੱਜ ਆਪਾਂ ਬੈਠੇ ਹਾਂ 2025। ਸੋ ਮੇਬੀ ਜਿਹੜੀ ਕਰੰਟ ਸਿਚੁਏਸ਼ਨ ਅਰਾਈਜ਼ ਹੁੰਦੀ ਹੈ, ਸਿਨੈਰੀਓ ਹੈਗਾ ਕਿ ਸਮਵੇਅਰ ਮੇਬੀ ਦ ਲਾਇਸੈਂਸ ਦੇ ਵਿੱਚ ਉਹ ਪ੍ਰਾਵਧਾਨ ਨਹੀਂ ਹੈਗੇ ਜਾਂ ਲਾਇਸੈਂਸ ਦੇ ਵਿੱਚ ਜਿਹੜੇ ਨੋਰਮਸ ਨੇ, they failed to reach the core objective. ਕਿਸ ਤਰ੍ਹਾਂ ਇਹ ਬੰਦੇ ਜਿਹੜੇ ਹੁਣ ਜਿਨ੍ਹਾਂ ਨੂੰ ਜਿਹੜੇ ਇਲੀਗਲੀ ਆਪਰੇਟ ਕਰ ਰਹੇ ਨੇ, how are they operating? So ਇਹ ਲਾਇਸੈਂਸ ਮੇਬੀ, ਜੇ ਮੈਂ ਇਹ ਵੀ ਕਹਾਂ ਕਿ it failed to reach the objective to regulate or to control, have control over unregistered license. ਕਿਤੇ ਨਾ ਕਿਤੇ ਇਹਦੇ ਵਿੱਚ ਕੋਈ ਨਾ ਕੋਈ ਦਰਮਿਆਨ ਗੈਪ ਰਹਿ ਗਿਆ ਹੈਗਾ, ਜਿਸ ਗੈਪ ਨੂੰ ਜਿਹੜੇ ਏਜੰਟਸ ਨੇ ਉਹਨਾਂ ਨੇ ਐਕਸਪਲੋਇਟ ਕੀਤਾ ਤੇ ਇਸ ਕਰਕੇ ਕਰੰਟ ਸਿਚੁਏਸ਼ਨ 'ਚ ਅੱਜ ਆਪਾਂ ਬੈਠੇ ਹਾਂ। ਸੋ
ਉਹ ਸਮੇਂ-ਸਮੇਂ ਤੇ ਅਸੀਂ ਦਿੰਦੇ ਰਹੇ ਹਾਂ ਸਰਕਾਰਾਂ ਨੂੰ ਤੇ ਸਾਡੇ ਬਲਕਿ ਇਨਫੈਕਟ ਸਾਡੀ ਐਸੋਸੀਏਸ਼ਨ ਨੇ ਇੱਕ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਵੀ ਬਣਾ ਕੇ ਭੇਜਿਆ ਸੀਗਾ।
ਦੇਖੋ, to be specific, it is difficult to say, pinpoint any specific this thing. Main issue ਇਹ ਹੈ ਕਿ ਦੇਖੋ, 2014 ਤੋਂ ਲੈ ਕੇ 11 ਤੱਕ ਜਿਹੜੇ ਰੈਗੂਲੇਸ਼ਨਸ ਕੋਈ ਵੀ ਬਣਦੀਆਂ ਨੇ, for that matter, they requires regular update because modus of operandi of such like people changes with time. So changes ਹਮੇਸ਼ਾ ਕੁਛ ਨਾ ਕੁਛ ਚਾਹੀਦੀਆਂ ਨੇ। ਹੁਣ ਤਾਂ 11 ਸਾਲ ਹੋ ਗਏ, ਪਲੱਸ ਆਪਣੇ ਸਾਹਮਣੇ ਇੱਕ ਐਗਜ਼ਾਮਪਲ ਹੈਗੀ ਹੈ ਕਿ some things have gone wrong. ਕਿਤੇ ਨਾ ਕਿਤੇ we have failed to have a curb on these illegal people who are operating in the market.
ਕਾਲੀਆਂ ਭੇਡਾਂ ਦੂਰ ਰਹਿਣ, ਕਾਨੂੰਨ ਪਰਫੈਕਟ ਬਣੇ।
ਸਰ, ਇੱਕ ਸਵਾਲ ਹੈ।
ਮੇਰਾ ਕੁਐਸਚਨ ਹੈ ਸਰ, ਤੁਸੀਂ ਦੱਸਿਆ ਹੈ ਕਿ ਜਿੱਦਾਂ ਖਬਰਾਂ 'ਚ ਵੀ ਆ ਰਿਹਾ ਕਿ 50 50, 60 60 ਲੱਖ ਰੁਪਏ ਦੇ ਕੇ ਜਾ ਰਹੇ।